ਸਤਿ ਸ਼੍ਰੀ ਅਕਾਲ, S M Z News ਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਖਬਰ ਜੁੜੀ ਹੋਈ ਸਾਹਮਣੇ ਆ ਰਹੀ ਹੈ Air india ਦੇ ਨਾਲ। Air india Bharat ਦੀ ਪਹਿਲੀ ਕੰਪਨੀ ਬਣ ਗਈ ਹੈ ਜੋ ਤੁਹਾਨੂੰ ਪਲੇਨ ਦੇ ਵਿੱਚ, ਜਦੋਂ ਤੁਸੀਂ ਹਵਾ ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਹੋ, ਤਾਂ ਤੁਹਾਨੂੰ ਵਾਈਫਾਈ ਦੀਆਂ ਸੁਵਿਧਾਵਾਂ ਦੇਣ ਜਾ ਰਹੀ ਹੈ। ਦੱਸ ਦਈਏ ਕਿ ਜਦੋਂ ਤੁਸੀਂ ਏਅਰ ਵਿੱਚ ਸਫ਼ਰ ਕਰ ਰਹੇ ਹੁੰਦੇ ਹੋ ਤਾਂ ਤੁਸੀਂ ਆਨਲਾਈਨ ਕੋਈ ਕੰਮ ਕਰਨਾ ਹੈ ਜਾਂ ਕੋਈ ਬਿਜ਼ਨਸ ਮੀਟਿੰਗ ਲਈ ਤੁਸੀਂ ਈਮੇਲ ਭੇਜਣੀ ਹੈ, ਕੋਈ WhatsApp message ਕਰਨਾ ਹੈ, ਕੋਈ Facebook ਤੇ ਪੋਸਟ ਪਾਉਣੀ ਹੈ, ਤਾਂ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ Air india ਵੱਲੋਂ ਇਹ ਚੀਜ਼ ਨੂੰ ਮੁਫਤ ਕਰ ਦਿੱਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦਸ ਹਜ਼ਾਰ ਫਿੱਟ ਦੀ ਉਚਾਈ ਤੇ ਤੁਸੀਂ ਜਿਹੜਾ ਹੈ ਉਹ ਵਾਈਫਾਈ ਦਾ ਇਸਤੇਮਾਲ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ A ਤਿੰਨ ਸੌ ਪੰਜਾਹ, ਬੋਇੰਗ ਸੱਤ ਸੌ ਸਤਾਸੀ ਬਟਾ ਨੌਂ ਅਤੇ ਏਅਰਬਸ ਤਿੰਨ ਸੌ ਇੱਕੀ ਨਿਊ ਦੀਆਂ ਜਿਹੜੀਆਂ ਫਲਾਈਟਾਂ ਨੇ, ਉਹਨਾਂ ਨੂੰ ਲੈ ਕੇ ਅਪਡੇਟ ਆਇਆ ਕਿ ਇਹਨਾਂ ਫਲਾਈਟਾਂ ਦੇ ਵਿੱਚ ਤੁਸੀਂ ਜਦੋਂ ਸਫ਼ਰ ਕਰ ਰਹੇ ਹੋ ਤਾਂ ਤੁਸੀਂ ਆਨਲਾਈਨ ਕੰਮ ਕਰ ਸਕਦੇ ਹੋ। ਕਿਸੇ ਨੂੰ ਈਮੇਲ ਭੇਜਣੀ ਹੈ, ਕਿਸੇ ਨੂੰ WhatsApp message ਭੇਜਣਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਬਿਜ਼ਨਸ ਦਾ ਕੰਮ ਕਰਨਾ ਹੈ ਜਿਹੜਾ ਤੁਸੀਂ ਤੁਰੰਤ ਕਰਨਾ ਹੈ, ਤੁਹਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੁੰਦੀ ਕਿ ਤੁਸੀਂ ਆਨਲਾਈਨ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ Air india ਇੱਕ ਨਵਾਂ ਪੈਕੇਜ, ਨਵਾਂ ਸਾਲ ਦਾ ਤੋਹਫ਼ਾ ਲੈ ਕੇ ਪਹੁੰਚੀ ਹੈ। ਉਸ ਵੱਲੋਂ ਤੁਹਾਨੂੰ ਵਾਈਫਾਈ ਦੀਆਂ ਸਹੂਲਤਾਂ, ਭਾਵੇਂ ਤੁਸੀਂ ਦਸ ਹਜ਼ਾਰ ਫੀਟ ਦੀ ਉਚਾਈ ਤੇ ਕਿਉਂ ਨਾ ਸਫ਼ਰ ਕਰ ਰਹੇ ਹੋਵੋ, ਤੁਹਾਨੂੰ ਉੱਥੇ ਵੀ ਜਿਹੜੀਆਂ ਇਹ ਸੁਵਿਧਾਵਾਂ ਦਿੱਤੀਆਂ ਜਾਣਗੀਆਂ। ਸਤਿ ਸ਼੍ਰੀ ਅਕਾਲ, S M Z News ਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਇਸ ਮੌਕੇ ਦੀ ਖਬਰ ਜੁੜੀ ਹੋਈ ਸਾਹਮਣੇ ਆ ਰਹੀ ਹੈ Air india ਦੇ ਨਾਲ। Air india Bharat ਦੀ ਪਹਿਲੀ ਕੰਪਨੀ ਬਣ ਗਈ ਹੈ ਜੋ ਤੁਹਾਨੂੰ ਪਲੇਨ ਦੇ ਵਿੱਚ, ਜਦੋਂ ਤੁਸੀਂ ਹਵਾ ਦੇ ਵਿੱਚ ਸਫ਼ਰ ਕਰ ਰਹੇ ਹੁੰਦੇ ਹੋ, ਤਾਂ ਤੁਹਾਨੂੰ ਵਾਈਫਾਈ ਦੀਆਂ ਸੁਵਿਧਾਵਾਂ ਦੇਣ ਜਾ ਰਹੀ ਹੈ। ਦੱਸ ਦਈਏ ਕਿ ਜਦੋਂ ਤੁਸੀਂ ਏਅਰ ਵਿੱਚ ਸਫ਼ਰ ਕਰ ਰਹੇ ਹੁੰਦੇ ਹੋ ਤਾਂ ਤੁਸੀਂ ਆਨਲਾਈਨ ਕੋਈ ਕੰਮ ਕਰਨਾ ਹੈ ਜਾਂ ਕੋਈ ਬਿਜ਼ਨਸ ਮੀਟਿੰਗ ਲਈ ਤੁਸੀਂ ਈਮੇਲ ਭੇਜਣੀ ਹੈ, ਕੋਈ WhatsApp message ਕਰਨਾ ਹੈ, ਕੋਈ Facebook ਤੇ ਪੋਸਟ ਪਾਉਣੀ ਹੈ, ਤਾਂ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਸੀ। ਪਰ ਹੁਣ Air india ਵੱਲੋਂ ਇਹ ਚੀਜ਼ ਨੂੰ ਮੁਫਤ ਕਰ ਦਿੱਤਾ ਗਿਆ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਦਸ ਹਜ਼ਾਰ ਫਿੱਟ ਦੀ ਉਚਾਈ ਤੇ ਤੁਸੀਂ ਜਿਹੜਾ ਹੈ ਉਹ ਵਾਈਫਾਈ ਦਾ ਇਸਤੇਮਾਲ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚ A ਤਿੰਨ ਸੌ ਪੰਜਾਹ, ਬੋਇੰਗ ਸੱਤ ਸੌ ਸਤਾਸੀ ਬਟਾ ਨੌਂ ਅਤੇ ਏਅਰਬਸ ਤਿੰਨ ਸੌ ਇੱਕੀ ਨਿਊ ਦੀਆਂ ਜਿਹੜੀਆਂ ਫਲਾਈਟਾਂ ਨੇ, ਉਹਨਾਂ ਨੂੰ ਲੈ ਕੇ ਅਪਡੇਟ ਆਇਆ ਕਿ ਇਹਨਾਂ ਫਲਾਈਟਾਂ ਦੇ ਵਿੱਚ ਤੁਸੀਂ ਜਦੋਂ ਸਫ਼ਰ ਕਰ ਰਹੇ ਹੋ ਤਾਂ ਤੁਸੀਂ ਆਨਲਾਈਨ ਕੰਮ ਕਰ ਸਕਦੇ ਹੋ। ਕਿਸੇ ਨੂੰ ਈਮੇਲ ਭੇਜਣੀ ਹੈ, ਕਿਸੇ ਨੂੰ WhatsApp message ਭੇਜਣਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਬਿਜ਼ਨਸ ਦਾ ਕੰਮ ਕਰਨਾ ਹੈ ਜਿਹੜਾ ਤੁਸੀਂ ਤੁਰੰਤ ਕਰਨਾ ਹੈ, ਤੁਹਾਡੇ ਕੋਲ ਕੋਈ ਹੋਰ ਆਪਸ਼ਨ ਨਹੀਂ ਹੁੰਦੀ ਕਿ ਤੁਸੀਂ ਆਨਲਾਈਨ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ Air india ਇੱਕ ਨਵਾਂ ਪੈਕੇਜ, ਨਵਾਂ ਸਾਲ ਦਾ ਤੋਹਫ਼ਾ ਲੈ ਕੇ ਪਹੁੰਚੀ ਹੈ। ਉਸ ਵੱਲੋਂ ਤੁਹਾਨੂੰ ਵਾਈਫਾਈ ਦੀਆਂ ਸਹੂਲਤਾਂ, ਭਾਵੇਂ ਤੁਸੀਂ ਦਸ ਹਜ਼ਾਰ ਫੀਟ ਦੀ ਉਚਾਈ ਤੇ ਕਿਉਂ ਨਾ ਸਫ਼ਰ ਕਰ ਰਹੇ ਹੋਵੋ, ਤੁਹਾਨੂੰ ਉੱਥੇ ਵੀ ਜਿਹੜੀਆਂ ਇਹ ਸੁਵਿਧਾਵਾਂ ਦਿੱਤੀਆਂ ਜਾਣਗੀਆਂ।